ਸਵਾ ਸਵਾ ਲੱਖ ਦੇ ਨਾਲ ਇੱਕ ਇੱਕ ਸਿੰਘ ਨੇ ਮੁਕਾਬਲਾ ਕੀਤਾ। ਕਿਸ ਤਰ੍ਹਾਂ ਦਾ ਵਾਤਾਵਰਨ ਬਣਿਆ, ਕਿਸ ਤਰ੍ਹਾਂ ਦਾ ਮਾਹੌਲ ਬਣਿਆ, ਕਵੀ ਨੇ ਕਲਮਬੰਦ ਕੀਤਾ। ਆਓ ਪਿਆਰ ਦੇ ਨਾਲ ਤੱਕੀਏ ਉਸ ਵੇਲੇ ਦੇ।
ਬਾਜਾਂ ਵਾਲਾ ਕਰ ਰਿਹਾ ਗੜ੍ਹੀ ਦੇ ਵਿੱਚੋਂ ਕਮਾਨ, ਸਵਾ ਸਵਾ ਸੀ ਲੱਖ ਨੂੰ ਪੈਂਦਾ ਇੱਕ ਇੱਕ ਜਵਾਨ।
ਘੇਰਾ ਪਿਆ ਚਮਕੌਰ ਵਾਲੀ ਗੜ੍ਹੀ ਨੂੰ, ਵਿੱਚ ਸ਼ਬਦਾਂ ਦੇ ਆਖਾਂ ਉਸ ਘੜੀ ਨੂੰ, 40 ਸਿੰਘਾਂ ਵੱਲੋਂ ਜੰਗ ਗਈ ਲੜੀ ਨੂੰ। ਸੁਣੋ ਵੀਰਤਾ ਬਹਾਦਰਾਂ ਦੀ ਕੰਨ ਲਾ ਕੇ ਜੀ, ਮਾਰੋ ਝਾਤੀ ਇਤਿਹਾਸ ਵਿੱਚ ਮਨ ਲਾ ਕੇ ਜੀ।
ਪਾਰ ਨਦੀ ਤੋਂ ਨਿਚੋੜੇ ਆ ਕੇ ਕੱਪੜੇ, ਸਿੰਘ ਗਿਣਤੀ ਦੇ ਗੁਰਾਂ ਨਾਲ ਹੀ ਅੱਪੜੇ, ਸਾਰੇ ਨਾਮ ਦੇ ਰੰਗਾਂ ਦੇ ਵਿੱਚ ਰਤੜੇ, ਬਾਜਾਂ ਵਾਲੇ ਦੀ ਕਮਾਨ ਹੇਠ ਲੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ।
ਘੇਰਾ ਪਿਆ ਚਮਕੌਰ ਵਾਲੀ ਗੜ੍ਹੀ ਨੂੰ, ਵਿੱਚ ਸ਼ਬਦਾਂ ਦੇ ਆਖਾਂ ਉਸ ਘੜੀ ਨੂੰ, 40 ਸਿੰਘਾਂ ਵੱਲੋਂ ਜੰਗ ਗਈ ਲੜੀ ਨੂੰ। ਸੁਣੋ ਵੀਰਤਾ ਬਹਾਦਰਾਂ ਦੀ ਕੰਨ ਲਾ ਕੇ ਜੀ, ਮਾਰੋ ਝਾਤੀ ਇਤਿਹਾਸ ਵਿੱਚ ਮਨ ਲਾ ਕੇ ਜੀ।
ਪਾਰ ਨਦੀ ਤੋਂ ਨਿਚੋੜੇ ਆ ਕੇ ਕੱਪੜੇ, ਸਿੰਘ ਗਿਣਤੀ ਦੇ ਗੁਰਾਂ ਨਾਲ ਹੀ ਅੱਪੜੇ, ਸਾਰੇ ਨਾਮ ਦੇ ਰੰਗਾਂ ਦੇ ਵਿੱਚ ਰਤੜੇ, ਬਾਜਾਂ ਵਾਲੇ ਦੀ ਕਮਾਨ ਹੇਠ ਲੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ।
ਪੰਜ ਪੰਜ ਜਾਂਦੇ ਰੂਪ ਵਿੱਚ ਜੱਥਿਆਂ, ਤੀਰ ਭਰੇ ਨੇ ਫੌਲਾਦੀ ਵਿੱਚ ਭੱਥਿਆਂ, ਪਵੇ ਸੂਰਜ ਭੁਲੇਖਾ ਵਿੱਚੋਂ ਮੱਥਿਆਂ, ਕਰ ਅੱਲਾ ਅੱਲਾ ਮੁਗਲ ਪਏ ਚੀਕਾਂ ਮਾਰਦੇ, ਵੇਖੋ ਰਣ ਤੱਤੇ ਵਿੱਚ ਚੋਜ ਕਰਤਾਰ ਦੇ।
ਤਾਲ ਤੇ ਗਾਦੀ ਤੇ ਹੋਣੀ ਫਿਰੇ ਨੱਚਦੀ ਜੀ, ਨੱਚਦੀ ਜੀ, ਨੱਚਦੀ, ਤਾਲ ਤੇ ਗਾਦੀ ਤੇ ਹੋਣੀ ਫਿਰੇ ਨੱਚਦੀ, ਮੌਤ ਨਾਲ ਜੋੜੀ ਸੂਰਮਿਆਂ ਦੀ ਜੱਚਦੀ, ਨੇਜੇ ਲੰਘ ਰਹੇ ਕਪੜ ਵਿੱਚ ਦੀ, ਵਾਂਗ ਬਿਜਲੀ ਦੇ ਵੈਰੀਆਂ ਤੇ ਵਰੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ।
ਮਹੀਨਾ ਪੋਹ ਦਾ ਤੇ ਵਗਣ ਹਨੇਰੀਆਂ, ਲਾਉਂਦੇ ਵੱਢ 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 ਲੋਥਾਂ ਦੀਆਂ ਢੇਰੀਆਂ, ਧੌਣਾਂ ਧੜਾਂ ਨਾਲੋਂ ਵੱਖ ਕਰ ਗੇਰੀਆਂ, ਮੱਲੋ ਮੱਲੀ ਮੂੰਹੋਂ ਨਿਕਲੇ ਕਮਾਲ ਹੋ ਗਈ, ਨਾਲ ਲਹੂ ਦੇ ਧਰਤ ਸਾਰੀ ਲਾਲ ਹੋ ਗਈ।
ਵੇਖੋ ਵਰਤੀ ਅਨੋਖੀ ਕਰਾਮਾਤ ਨੂੰ, ਹੋ ਗਈ ਅਗਲੀ ਸਵੇਰ ਟੱਪ ਰਾਤ ਨੂੰ, ਲਾੜੇ ਜਾਂਦੇ ਸਜ ਸਜ ਕੇ ਬਰਾਤ ਨੂੰ, ਜਿਹੜੀ ਹੋ ਨਾ ਸਕੇ ਗੱਲ ਉਹ ਕਰੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ।
ਓ ਸ਼ੰਖ ਵੱਜੇ ਤੇ ਨਗਾਰੇ ਚੋਟਾਂ ਲੱਗੀਆਂ, ਸ਼ੰਖ ਵੱਜੇ ਤੇ ਨਗਾਰੇ ਚੋਟਾਂ ਲੱਗੀਆਂ, ਤੱਕ ਫੁਰਤੀ ਨੂੰ ਢਾਣੀਆਂ ਕੇ ਭੱਜੀਆਂ, ਪਾਣੀ ਮੰਗੇ ਨਾ ਜਿਨ੍ਹਾਂ ਦੇ ਤੇਗਾਂ ਵੱਜੀਆਂ, ਵਾਢਾ ਪੈ ਗਿਆ ਮੈਦਾਨ 'ਚ ਕਣਕ ਵਾਂਗਰਾਂ, ਭੱਜੇ ਜਾਂਦੇ ਨੇ ਪਠਾਨ ਮਾਰ ਮਾਰ ਚਾਂਗੜਾਂ।
ਨੂਰ ਬਾਪ ਜਿਨ੍ਹਾਂ ਦਿਸਦਾ ਦਲੇਰ ਦਾ, ਵਿੱਚ ਖੇਤ ਦੇ ਅਜੀਤ ਸਿੰਘ ਸ਼ੇਰ ਦਾ, ਹੋਇਆ ਜ਼ਖਮੀ ਆ ਸੂਰਜ ਸਵੇਰ ਦਾ, ਵਾਰ ਲਾੜੀ ਤਾਈਂ ਘੋੜੇ ਉੱਤੇ ਚੜ੍ਹੇ ਖਾਲਸਾ, ਸਵਾ ਸਵਾ lakh muhre ਇੱਕ ਅੜੇ ਖਾਲਸਾ, ਸਵਾ ਸਵਾ lakh ਮੂਹਰੇ ਇੱਕ ਅੜੇ ਖਾਲਸਾ।
ਉਹ ਪੁੱਤ ਹੋ ਗਿਆ ਸ਼ਹੀਦ ਬਾਪੂ ਗੱਜਿਆ ਜੀ, ਗੱਜਿਆ ਜੀ, ਗੱਜਿਆ। ਪੁੱਤ ਹੋ ਗਿਆ ਸ਼ਹੀਦ ਬਾਪੂ ਗੱਜਿਆ, ਤੱਕ ਗੜ੍ਹੀ ਚੋਂ ਜੈਕਾਰਾ ਉਹਨਾਂ ਛੱਡਿਆ। ਦੂਜੇ ਪੁੱਤਰ ਨੇ ਪੱਲਾ ਆਣ ਅੱਡਿਆ, ਪਿਤਾ ਸ਼ੁਕਰ ਗੁਜ਼ਾਰ ਆਖਿਆ ਅਕਾਲ ਨੂੰ, ਹੁੰਦਾ ਵੇਖਣਾ ਸ਼ਹੀਦ ਦੂਜੇ ਵੀ ਮੈਂ ਲਾਲ ਨੂੰ।
ਹਾਥੀ ਤੋਰਿਆ ਸਜਾ ਕੇ ਸੀ ਜੁਝਾਰ ਨੂੰ,
ਖਿੱਚ ਕੇ ਧਰੇ ਜੁੱਧ ਦਾ ਤਲਵਾਰ ਨੂੰ, ਲੈ ਕਰਜ਼ੇ ਦਾ ਸਿਰ ਉੱਤੋਂ ਭਾਰ ਨੂੰ, ਲਿਖ ਲਿਖ ਬਰਗਾੜੀ ਵਾਲਾ ਪੜ੍ਹੇ ਖਾਲਸਾ,
ਸਵਾ ਸਵਾ lakh ਮੂਹਰੇ ਇੱਕ ਅੜੇ ਖਾਲਸਾ, ਸਵਾ ਸਵਾ lakh ਮੂਹਰੇ ਇੱਕ ਅੜੇ ਖਾਲਸਾ।